ਰੁੱਖ ਇੱਕ ਐਸੀ ਚੀਜ਼ ਆ, ਜੇ ਆਪਾਂ ਲਾਵਾਂਗੇ ਰੁੱਖ ਤਾਂ ਹੀ ਰਹੂਗੇ ਪੁੱਤ। ਇਹ ਪੁੱਤ ਤਾਂ ਹੀ ਰਹਿਣੇ ਨੇ ਜੇ ਰੁੱਖ ਲੱਗਣੇ ਨੇ। ਆਪਾਂ ਅੱਜ ਦੇ ਇਸੇ 58ਵਾਂ ਸਥਾਪਨਾ ਦਿਵਸ ਹੈ ਇਹ ਸ਼ਿਵ ਸੈਨਾ ਦਾ। ਮੈਂ ਇਹ ਜਿਹੜੇ ਚੱਡਾ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਆ, ਇਹ ਬਹੁਤ ਸਮਾਜ ਸੇਵਾ ਔਰ ਖਾਸ ਕਰਕੇ ਜਿੱਥੇ ਸ਼ਿਵ ਸੈਨਾ ਦੀ ਇੱਕ ਇਕਜੁੱਟਤਾ ਰੱਖ ਕੇ ਕੰਮ ਕਰਦੇ ਆ, ਉੱਥੇ ਦੇਸ਼ ਔਰ ਆਪਣੇ ਸ਼ਹਿਰ ਔਰ ਆਪਣੇ ਇਲਾਕੇ ਲਈ ਬਹੁਤ ਵਧੀਆ ਸੇਵਾ ਕਰ ਰਹੇ ਆ। ਮੈਂ ਆਪਣੇ ਵੱਲੋਂ ਇਹਨਾਂ ਦਾ ਜਿੱਥੇ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹੋ ਜਿਹੀ ਜਿਹੜੀ ਸੇਵਾ ਅੱਜ ਰੁੱਖਾਂ ਦੀ ਤੁਸੀਂ ਅੱਜ ਦੇ ਇਸ ਪਾਵਨ ਦਿਹਾੜੇ ਤੇ ਕੀਤੀ ਆ, ਇਸੇ ਤਰ੍ਹਾਂ ਹੀ ਆਪਣੇ ਹਰ ਸ਼ਹਿਰ ਵਾਸੀ ਦਾ ਇੱਕ ਫਰਜ਼ ਬਣਦਾ ਵਾ ਜਿਹੜਾ ਰੁੱਖਾਂ ਨੂੰ ਲਾ ਕੇ ਆਪਾਂ ਅੱਜ ਆਪਣੇ ਵਾਤਾਵਰਨ ਨੂੰ ਸਾਫ਼ ਕਰੀਏ। ਇਸ ਕਰਕੇ ਮੈਂ ਅੱਜ ਦੇ ਦਿਨ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਵੇਲੇ ਸੇਵਾ ਲਈ ਹਾਜ਼ਰ ਹਾਂ। ਜੈ ਸ਼੍ਰੀ ਰਾਮ।
ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ 58ਵੇਂ ਸਥਾਪਨਾ ਦਿਵਸ ਦੇ ਉਪਲਕਸ਼ ਵਿੱਚ ਅਸੀਂ ਬੇਜ਼ੁਬਾਨ ਪੰਛੀਆਂ ਤੇ ਵਾਤਾਵਰਨ ਨੂੰ ਦੇਖਦੇ ਹੋਏ ਪੌਦਿਆਂ ਦੀ ਸੇਵਾ ਕੀਤੀ ਹੈ, ਜਿਸ ਵਿੱਚ ਤਮਾਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿੱਦਾਂ ਕਿ ਤੁਹਾਨੂੰ ਪਤਾ ਲੱਗਦਾ, ਇਸ ਟਾਈਮ ਟੈਂਪਰੇਚਰ 50 ਦੇ ਨੇੜੇ ਤੇੜੇ ਪਹੁੰਚ ਚੁੱਕਾ ਹੈ। ਹਰ ਬੰਦਾ ਇੱਕ ਰੁੱਖ ਤਾਂ ਜ਼ਰੂਰ ਲਗਾਵੇ ਤੇ ਇਹਦੇ ਨਾਲ ਆਪਣਾ ਐਟਮੋਸਫੇਅਰ, ਨੇੜੇ ਦਾ ਵਾਤਾਵਰਨ ਸਭ ਕੁਝ ਸਾਫ਼ ਆਪਾਂ ਨੂੰ ਦਿਖੇਗਾ। ਤੇ ਨਾਲ ਹੀ ਬੇਜ਼ੁਬਾਨ ਪੰਛੀਆਂ ਲਈ ਕੁੱਜੇ ਦਿੱਤੇ ਪਾਣੀ ਦੇ, ਆਪਣੇ ਘਰਾਂ ਦੀ ਛੱਤਾਂ ਤੇ ਰੱਖੋ ਤੇ ਸੇਵਾ ਕਰੋ।
ਲੋਕਾਂ ਨੂੰ ਕੀ ਅਪੀਲ ਕਰੋ, ਕਿੱਦਾਂ ਸੰਭਾਲ ਕਰਨੀ ਚਾਹੀਦੀ ਹੈ?
ਬਿਲਕੁਲ ਇਹਦੀ ਸੰਭਾਲ ਕਰੋ ਜੀ, ਰੋਜ਼ ਡੇਲੀ ਜਾ ਕੇ ਉੱਪਰ ਦੇਖੋ, ਆਪਣੇ ਜਿਹੜੇ ਛੱਤਾਂ 'ਤੇ ਤੁਸੀਂ ਪਾਣੀ ਰੱਖਦੇ ਹੋ ਉਹਨੂੰ ਪੂਰਾ ਫਿਲ ਕਰਕੇ ਰੱਖੋ। ਤੇ ਅਸੀਂ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਓ ਸਾਡੇ ਨਾਲ, ਨਸ਼ਾ ਤਿਆਗੋ ਤੇ ਸਾਡੇ ਨਾਲ ਜੁੜੋ। ਇੱਦਾਂ ਸਾਡੇ ਨਾਲ ਜਿਹੜੀ ਅਸੀਂ ਆਹ ਸੇਵਾ ਕਰਦੇ ਹਾਂ, ਸਾਡੇ ਨਾਲ ਸੇਵਾ ਕਰੋ ਤੇ ਆ ਕੇ ਨਸ਼ੇ ਦਾ ਬਾਈਕਾਟ ਕਰੋ। ਅਸੀਂ ਤਾਂ ਆਹੀ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ।
ਅੱਜ ਦੇ ਮੁੱਖ ਮਹਿਮਾਨ ਕੌਣ ਸੀ?
ਅੱਜ ਦੇ ਮੁੱਖ ਮਹਿਮਾਨ ਸਾਡੇ ਜਿਨ੍ਹਾਂ ਦਾ ਦਿਸ਼ਾ ਨਿਰਦੇਸ਼ ਸੀ, ਸਾਡੇ ਯੋਗਰਾਜ ਸ਼ਰਮਾ ਜੀ ਸੀ ਤੇ ਨਾਲ ਮੁੱਖ ਮਹਿਮਾਨ ਸਾਡੇ ਸੈਂਟਰ ਹਲਕੇ ਦੇ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਸੀਗੇ।